ਰਾਮਗੜ੍ਹੀਆ ਭਾਈਚਾਰੇ ਵੱਲੋਂ ਮਾਨਸਾ ਵਿਖੇ ਵਿਸ਼ਵਕਰਮਾ ਦਿਵਸ ਮਨਾਇਆ ਗਿਆ। ਇਸ ਮੌਕੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਉਪਰੰਤ ਰਾਗੀ ਜਥੇ ਨੇ ਕੀਰਤਨ ਰਾਹੀਂ ਬਾਬਾ ਵਿਸ਼ਵਕਰਮਾ ਜੀ ਦੀ ਜੀਵਨੀ ਤੇ ਚਾਨਣਾ ਪਾਇਆ। ਸਮਾਗਮ ਦੌਰਾਨ ਵੱਖ-ਵੱਖ ਸਿਆਸੀ ਅਤੇ ਸਮਾਜਿਕ ਜਥੇਬੰਦੀਆਂ ਦੇ ਆਗੂਆਂ ਨੇ ਸ਼ਮੂਲੀਅਤ ਕੀਤੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਗੁਰਪ੍ਰੀਤ ਸਿੰਘ ਝੱਬਰ ਨੇ ਕਿਹਾ ਕਿ ਵਿਸ਼ਵਕਰਮਾ ਦਿਵਸ ਪੂਰੀ ਦੁਨੀਆ ਭਰ ਵਿੱਚ ਮਨਾਇਆ ਜਾ ਰਿਹਾ ਹੈ, ਕਿਉਂਕਿ ਬਾਬਾ ਵਿਸ਼ਵਕਰਮਾ ਜੀ ਵੱਲੋਂ ਹੱਥੀਂ ਕਿਰਤ ਕਰਨ ਦਾ ਹੁਨਰ ਦਿੱਤਾ ਗਿਆ ਸੀ।
ਮੈਂ ਸਮਝਦਾ ਅੱਜ ਮਾਨਸਾ ਦੀ ਸਮੁੱਚੀ ਰਾਮਗੜੀਆ ਭਾਈਚਾਰੇ ਵੱਲੋਂ ਬਾਬਾ ਵਿਸ਼ਵਕਰਮਾ ਜੀ ਦਾ ਪ੍ਰਕਾਸ਼ ਪੁਰਬ ਹਰ ਸਾਲ ਦੀ ਤਰ੍ਹਾਂ ਮਨਾਇਆ। ਜਿਸ ਤਰ੍ਹਾਂ ਪਰਸੋਂ ਰੋਜ਼ ਤੋਂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਸ੍ਰੀ ਅਖੰਡ ਪਾਠ ਸਾਹਿਬ ਦੇ ਜਾਪ ਕਰਾਏ, ਅੱਜ ਭੋਗ ਪਏ ਅਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਹਜ਼ੂਰੀ ਰਾਗੀ ਜਥੇ ਨੇ ਕੀਰਤਨ ਕੀਤਾ, ਸੰਗਤਾਂ ਨੇ ਬਹਿ ਕੇ ਸਰਵਣ ਕੀਤਾ। ਸੋ ਇਹ ਦਿਹਾੜੇ ਮਨਾਉਣ ਦਾ ਇਹੀ ਮਨੋਰਥ ਹੈ ਕਿ ਸਾਡੇ ਪੁਰਖਿਆਂ, ਸਾਡੇ ਪੀਰਾਂ, ਰਹਿਬਰਾਂ ਨੂੰ ਅਸੀਂ ਚੇਤੇ ਰੱਖੀਏ, ਉਹਨਾਂ ਦੇ ਦੱਸੇ ਹੋਏ ਮਾਰਗ ਤੇ ਚੱਲੀਏ। ਬਾਬਾ ਵਿਸ਼ਵਕਰਮਾ ਜੀ ਇੱਕ ਕਿਰਤ ਦੇ ਪੀਰ ਸਨ। ਮੈਂ ਸਮਝਦਾ ਗੁਰੂ ਨਾਨਕ ਦੇਵ ਮਹਾਰਾਜ ਨੇ ਜੋ ਫਲਸਫਾ ਸਿਧਾਂਤ ਦਿੱਤਾ ਸੀ ਕਿ ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਉਸ ਸਿਧਾਂਤ ਨੂੰ ਲੈ ਕੇ ਬਾਬਾ ਵਿਸ਼ਵਕਰਮਾ ਜੀ ਅੱਜ ਪੂਰੀ ਵਿਸ਼ਵ ਦੇ ਵਿੱਚ ਯਾਦ ਕੀਤਾ ਜਾਂਦਾ ਹੈ ਕਿ ਜੇ ਅੱਜ ਇੰਜੀਨੀਅਰ ਦੀ ਗੱਲ ਹੋ ਰਹੀ ਹੈ, ਜੇ ਸਮੁੰਦਰਾਂ ਜਹਾਜ਼ ਚੱਲ ਰਹੇ ਹੈ, ਅਸਮਾਨ ਦੇ ਵਿੱਚ ਜਹਾਜ਼ ਉੱਡ ਰਹੇ ਹੈ, ਤੇ ਇਹ ਇਹੋ ਜਿਹੇ ਸਾਡੇ ਪੀਰਾਂ ਦੀ ਕਲਾ ਸਦਕਾ, ਮੈਂ ਸਮਝਦਾ ਕਿਰਤ ਸਦਕਾ ਇਹ ਸਮਾਜ ਦੇ ਵਿੱਚ ਹੋ ਰਿਹਾ। ਤੇ ਆਓ ਆਪਾਂ ਇਹਨਾਂ ਸਾਡੇ ਆਦਰਸ਼ਾਂ ਨੂੰ ਆਪਣਾ ਮੰਨਦੇ ਹੋਏ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਬਾਣੀ ਬਾਣੇ ਧਾਰਨੀ ਹੋਈਏ, ਕੇਸ ਦਾੜੀ ਰੱਖੀਏ, ਸਾਬਤ ਸੂਰਤ ਹੋਈਏ ਅਤੇ ਅੰਮ੍ਰਿਤ ਛਕ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੋ ਹੁਕਮ ਕੀਤਾ ਕਿ ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨੀਏ। ਇਹੀ ਇਸ ਰਹਿਬਰਾਂ ਦਾ, ਪੀਰਾਂ ਦਾ, ਪੈਗੰਬਰਾਂ ਦਾ ਫਲਸਫਾ ਸੀ, ਸੰਦੇਸ਼ ਸੀ। ਸੋ ਮਾਨਸਾ ਦੀ ਸਮੁੱਚੀ ਸੰਗਤ ਨੂੰ, ਸਮੁੱਚੀ ਕਮੇਟੀ ਨੂੰ ਮੈਂ ਵਧਾਈ ਦਿੰਦਾ ਕਿ ਤੁਸੀਂ ਰਲ ਮਿਲ ਕੇ ਜੋ ਇਹ ਦਿਹਾੜਾ ਮਨਾ ਰਹੇ ਹੋ।
ਬਾਬਾ ਵਿਸ਼ਵਕਰਮਾ ਜੀ ਦਾ ਅਵਤਾਰ ਦਿਵਸ ਜੋ ਪੰਜਾਬ ਦੇ ਵਿੱਚ ਰੀਤ ਚੱਲੀ ਆ, ਸਰਕਾਰੀ ਮੁਤਾਬਕ ਦੀਵਾਲੀ ਤੋਂ ਅਗਲੇ ਦਿਨ ਮਨਾਇਆ ਜਾਂਦਾ ਹੈ। ਸਾਰੀਆਂ ਜਥੇਬੰਦੀਆਂ ਵੱਲੋਂ ਰਲ ਕੇ ਮਾਨਸਾ ਵਿੱਚ ਬਾਬਾ ਵਿਸ਼ਵਕਰਮਾ ਦਾ ਪ੍ਰਕਾਸ਼ ਮਨਾਇਆ ਗਿਆ। ਵੀਹ ਤਰੀਕ ਦਿਨ ਸੋਮਵਾਰ ਸ਼੍ਰੀ ਅਖੰਡ ਪਾਠ ਸਾਹਿਬ ਦੇ ਪ੍ਰਕਾਸ਼ ਕੀਤੇ ਗਏ। ਬਾਈ ਤਰੀਕ ਦਿਨ ਬੁੱਧਵਾਰ ਸਾਢੇ ਦਸ ਵਜੇ ਅਖੰਡ ਪਾਠ ਸਾਹਿਬ ਦੇ ਭੋਗ ਪਏ। ਉਸ ਤੋਂ ਉਪਰੰਤ ਰਾਗੀ ਸਿੰਘਾਂ ਨੇ ਕੀਰਤਨ ਕੀਤਾ। ਉਸ ਤੋਂ ਉਪਰੰਤ ਜੋ ਸਾਡੇ ਸਮਾਜ ਦੇ ਚੰਗੇ ਪਤਵੰਤੇ ਸੱਜਣਾ ਉਹਨਾਂ ਨੂੰ ਸਨਮਾਨ ਕੀਤਾ ਗਿਆ। ਗੁਰੂ ਕਾ ਲੰਗਰ ਅਟੁੱਟ ਵਰਤਿਆ। ਇਸੇ ਨਾਲ ਹੀ ਸਾਨੂੰ ਇਕੱਠੇ ਹੋਣ ਦਾ ਮੌਕਾ ਵੀ ਮਿਲਦਾ, ਬਾਬੇ ਦਾ ਗੁਣਗਾਨ ਕਰਨ ਦਾ ਮੌਕਾ ਮਿਲਦਾ। ਤਿੰਨ ਦਿਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਪੜ੍ਹੀ ਗਈ ਤੇ ਸੁਣੀ ਗਈ। ਅਸੀਂ ਭਾਗਾਂ ਵਾਲੇ ਹਾਂ, ਸਾਨੂੰ ਇਹੋ ਜਿਹੇ ਗੁਰੂ ਮਿਲੇ ਜਿਨ੍ਹਾਂ ਨੇ ਪੂਰੇ ਦੁਨੀਆ ਦੇ ਵਿੱਚ ਸਿਰਜਣਾ ਕੀਤੀ। ਜਿਵੇਂ ਪੁਰਾਣੇ ਸਮੇਂ ਦੱਸਿਆ ਦਾ ਲੰਕਾ ਬਣਾਈ, ਉਹਨਾਂ ਦੇ ਉੱਡਣ ਖਟੋਲੇ ਬਣਾਏ। ਬਾਬਾ ਵਿਸ਼ਵਕਰਮੇ ਸਾਨੂੰ ਬਹੁਤ ਵੱਡੀ ਦੇਣ ਆ। ਅੱਜ ਅੱਜ ਨਵੇਂ ਯੁੱਗ ਦੇ ਨਵੇਂ ਤਕਨੀਕ ਦੇ ਵਿੱਚ ਨਵੀਆਂ ਮਸ਼ੀਨਾਂ ਬਣਾ ਕੇ ਦਿੱਤੀਆਂ ਨੇ। ਜੇ ਸਾਡੇ ਬਾਬਾ ਜੀ ਨੇ ਸਾਨੂੰ ਔਜ਼ਾਰ ਬਣਾਏ ਤਾਂ ਅਸੀਂ ਅੱਜ ਇੱਥੋਂ ਤੱਕ ਪਹੁੰਚੇ ਹਾਂ। ਕਿਸੇ ਨੇ ਲਿਖਿਆ, ਕਹਿੰਦੇ ਜੇ ਬਾਬਾ ਵਿਸ਼ਵਕਰਮਾ ਸ਼ਿਲਪਕਾਰ ਨਾ ਹੁੰਦਾ ਤਾਂ ਇਹ ਸੁੰਦਰ ਸੰਸਾਰ ਨਾ ਹੁੰਦਾ, ਪਾਣੀ ਵਿੱਚ ਜਹਾਜ਼ ਨਾ ਚੱਲਦੇ, ਦੇਸ਼ਾਂ ਦਾ ਵਪਾਰ ਨਾ ਹੁੰਦਾ, ਜੇ ਬਾਬਾ ਵਿਸ਼ਵਕਰਮਾ ਸ਼ਿਲਪਕਾਰ ਨਾ ਹੁੰਦਾ। ਬਹੁਤ ਭਾਗਾਂ ਵਾਲੇ ਆ ਹਲਕਾ ਮਾਨਸਾ ਦੇ ਲੋਕ, ਭਾਗਾਂ ਵਾਲੇ ਆ ਰਾਮਗੜੀਆ ਬੰਸੀ, ਭਾਗਾਂ ਵਾਲੇ ਆ ਸਮਾਲ ਸਕੇਲ ਇੰਡਸਟਰੀ, ਜੋ ਸਮਾਜਿਕ ਜਥੇਬੰਦੀਆਂ ਜੋ ਸਾਡੇ ਨਾਲ ਵਿਚਰਦੇ ਨੇ, ਸਾਰਿਆਂ ਨੂੰ ਬਾਬਾ ਵਿਸ਼ਵਕਰਮਾ ਭਵਨ ਕਮੇਟੀ ਵੱਲੋਂ ਲੱਖ ਲੱਖ ਵਧਾਈਆਂ। ਵਾਹਿਗੁਰੂ ਇਹੋ ਜਿਹੇ ਖੁਸ਼ੀ ਦੇ ਮੌਕੇ ਆਉਂਦੇ ਰਹਿਣ ਤੇ ਅਸੀਂ ਰਲ ਕੇ ਸਾਰੇ ਸਮਾਜ ਦੇ ਵਿੱਚ ਵਿਚਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸੇ ਤਰ੍ਹਾਂ ਪਟਿਆਲਾ ਦੇ ਲਾਹੌਰੀ ਗੇਟ ਵਿਖੇ ਵੀ ਵਿਸ਼ਵਕਰਮਾ ਦਿਵਸ ਮੌਕੇ ਵੱਡੇ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸ਼ਹਿਰ ਦੇ ਸਿਆਸੀ ਲੋਕਾਂ ਨੇ ਹਾਜ਼ਰੀ ਲਗਵਾਈ। ਇਸ ਮੌਕੇ ਵੱਡੀ ਗਿਣਤੀ ਵਿੱਚ ਲੋਕਾਂ ਨੇ ਵਿਸ਼ਵਕਰਮਾ ਜੀ ਨੂੰ ਮੱਥਾ ਟੇਕਿਆ ਤੇ ਪੂਜਾ ਅਰਚਨਾ ਕੀਤੀ।
ਮੈਂ ਸਭ ਤੋਂ ਪਹਿਲਾਂ ਤੇ ਭਗਵਾਨ ਸ਼੍ਰੀ ਵਿਸ਼ਵਕਰਮਾ ਜੀ ਦੇ ਇਸ ਦਿਵਸ ਦੀਆਂ, ਪੂਜਾ ਦਿਵਸ ਦੀਆਂ ਸਾਰਿਆਂ ਨੂੰ, ਸੰਗਤ ਨੂੰ, ਅ, ਭਗਵਾਨ ਜੀ 'ਚ ਆਸਥਾ ਰੱਖਣ ਵਾਲੀ ਸੰਗਤ ਨੂੰ, ਆਪ ਜੀ ਨੂੰ, ਸਾਥੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਮੈਂ ਪਿਛਲੀ ਵਾਰੀ ਵੀ ਇਸ ਕਮੇਟੀ ਨੇ ਮੈਨੂੰ ਇਹ ਮਾਣ ਬਖਸ਼ਿਆ ਸੀਗਾ, ਜਿਹੜੀ ਇਸ ਐਜੂਕੇਸ਼ਨ ਤੇ ਵੈਲਫੇਅਰ ਚੈਰੀਟੇਬਲ ਟਰਸਟ ਹੈ ਲਾਹੌਰੀ ਗੇਟ, ਇਹਨਾਂ ਦਾ, ਔਰ ਇਸ ਵਾਰੀ ਵੀ ਇਹਨਾਂ ਨੇ ਮੈਨੂੰ ਮਾਣ ਬਖਸ਼ਿਆ, ਇਹਨਾਂ ਦਾ ਬਹੁਤ ਧੰਨਵਾਦੀ ਹਾਂ। ਇਸ ਦੌਰਾਨ ਮੈਂ ਸਿੱਖਿਆ ਕਿ ਇਹ ਐਜੂਕੇਸ਼ਨ ਦੇ ਤੇ ਚੈਰੀਟੇਬਲ ਖੇਤਰ 'ਚ ਬਹੁਤ ਵਧੀਆ ਕੰਮ ਕਰ ਰਹੇ ਨੇ। ਇਹਨਾਂ ਦੀ ਸਾਰੀ ਕਮੇਟੀ, ਇਹਨਾਂ ਦੇ ਪ੍ਰਧਾਨ ਜੀ, ਸ- ਇਹਨਾਂ ਦੀ ਟੀਮ, ਇਹਨਾਂ ਦੇ ਵਾਈਸ ਪ੍ਰਧਾਨ, ਉਹ ਵਧਾਈ ਦੇ ਪਾਤਰ ਨੇ। ਮੈਂ ਇੱਕ ਵਾਰੀ ਫੇਰ ਧੰਨਵਾਦੀ ਹਾਂ ਔਰ ਸਾਰਿਆਂ ਨੂੰ ਅੱਜ ਦੇ ਦਿਨ ਦੀਆਂ, ਇਸ ਮਹਾਨ ਦਿਨ ਦੀ ਲੱਖ ਲੱਖ ਵਧਾਈ ਦਿੰਦਾ।
ਅੱਜ ਇੱਥੇ ਵਿਸ਼ਵਕਰਮਾ ਜੋ ਚੈਰੀਟੇਬਲ ਟਰਸਟ ਹੈ, ਉਹਦੇ ਵੱਲੋਂ ਅ, ਹਰ ਵਾਰੀ ਜਿਵੇਂ ਮਨਾਇਆ ਜਾਂਦਾ ਹੈ ਵਿਸ਼ਵ ਵਿਸ਼ਵਕਰਮਾ ਦਿਵਸ, ਔਰ ਪਚਵੰਜਵਾਂ ਜਿਹੜਾ ਪੂਜਾ ਉਤਸਵ ਸੀ ਅੱਜ, ਬਹੁਤ ਖੁਸ਼ੀ ਹੋਈ ਆ ਕੇ। ਔਰ ਅੱਜ ਅ, ਸਾਡੇ ਸਰਕਾਰ ਦੇ ਨੁਮਾਇੰਦੇ ਨੇ ਅਜੀਤਪਾਲ ਕੋਹਲੀ ਜੀ, ਉਹਨਾਂ ਨੇ ਕਮਿਊਨਿਟੀ ਹਾਲ ਵਾਸਤੇ ਇੱਕ ਪੰਜ ਸੌ ਗਜ ਦੀ ਜਗ੍ਹਾ ਜਿਹੜੀ ਹੈ ਅਲਾਟ ਕਰਨ ਵਾਸਤੇ ਇੱਥੇ ਅਨਾਉਂਸਮੈਂਟ ਕੀਤੀ ਹੈ ਸ਼ੀਸ਼ ਮਹਿਲ ਦੇ ਨਜ਼ਦੀਕ, ਜਿਹੜੀ ਕਿ ਨਗਰ ਨਿਗਮ ਦੇ ਅ, ਹਿੱਸੇ ਦੇ ਵਿੱਚ ਆਵੇਗੀ। ਔਰ ਇਹਦੇ ਨਾਲ ਨਾਲ ਪੰਜਾਹ ਲੱਖ ਰੁਪਇਆ ਅ, ਰਾਸ਼ੀ ਜਿਹੜਾ ਹੈ, ਉਹ ਵੀ ਦੇਣ ਦਾ ਜਿਹੜਾ ਐਲਾਨ ਕੀਤਾ ਹੈ। ਤੇ ਇਹ ਸਾਰਾ ਕੁਝ ਕਰਾਂਗੇ ਔਰ ਬਹੁਤ ਚੰਗੀ ਗੱਲ ਹੈ। ਮੈਂ ਅੱਜ ਜਿੰਨਾ ਵੀ ਰਾਮਗੜੀਆ ਭਾਈਚਾਰਾ ਇੱਥੇ ਪਹੁੰਚਿਆ, ਉਹਨਾਂ ਸਾਰਿਆਂ ਨੂੰ ਆਪਣੇ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ। ਔਰ ਅੱਜ ਮੈਂ ਇਹ ਵੀ ਇੱਕ ਇਸ਼ੂ ਉਠਾਇਆ ਕਿ ਜਿਹੜੀ ਗਊ ਚਰਾਂਦਾ ਦੀ ਜਗ੍ਹਾ ਹੈ, ਉਹ ਵੀ ਛੁਡਵਾਈ ਜਾਣੀ ਚਾਹੀਦੀ ਹੈ। ਮੈਂ ਪਿੱਛੇ ਅਰਵਿੰਦ ਕੇਜਰੀਵਾਲ ਜੀ ਨੂੰ ਵੀ ਬੇਨਤੀ ਕਰਕੇ ਆਇਆ ਸੀ, ਸਾਡੇ ਕੌਮੀ ਕਨਵੀਨਰ ਨੂੰ, ਔਰ ਹਮੇਸ਼ਾ ਹੀ ਮੈਂ ਡੀਸੀ ਨੂੰ ਵੀ ਮੰਗ ਪੱਤਰ ਦੇ ਕੇ ਮੈਂ ਹਮੇਸ਼ਾ ਬੇਨਤੀ ਕੀਤੀ ਹੈ, ਕਿਉਂਕਿ ਲੋਕਾਂ ਦੇ ਜਿਹੜੇ ਐਕਸੀਡੈਂਟ ਹੋ ਰਹੇ ਨੇ, ਉਹ ਐਕਸੀਡੈਂਟ ਇਸ ਕਰਕੇ ਹੋ ਰਹੇ ਨੇ, ਜਿਹੜੀ ਸਾਡੀ ਗਊ ਮਾਤਾ ਹੈ, ਉਹ ਅਕਸਰ ਉਹਨਾਂ ਨੂੰ ਅਵਾਰਾ ਪਸ਼ੂ ਕਿਹਾ ਜਾਂਦਾ ਹੈ, ਉਹਨਾਂ ਨੂੰ ਡਾਂਗਾਂ ਪੈਂਦੀਆਂ ਨੇ। ਤੇ ਮੇਰੀ ਹਮੇਸ਼ਾ ਬੇਨਤੀ ਹੁੰਦੀ ਕਿ ਉਹਨਾਂ ਨੂੰ ਅਵਾਰਾ ਨਾ ਕਿਹਾ ਜਾਵੇ, ਉਹਨਾਂ ਨੂੰ ਉਹਨਾਂ ਦਾ ਬਣਦਾ ਹੱਕ ਦਿੱਤਾ ਜਾਵੇ, ਤਾਂ ਕਿ ਜਿਹੜਾ ਲੋਕਾਂ ਨੂੰ ਵੀ ਇਹਦੇ ਨਾਲ ਰਾਹਤ ਮਿਲੇ ਤੇ ਜਿਹੜਾ ਗਊ ਮਾਤਾ ਜਿਹੜੀ ਉਹਨਾਂ ਨੂੰ ਵੀ ਜਿਹੜਾ ਪ੍ਰੋਟੈਕਟ ਜਿਹੜਾ ਉਹ ਕੀਤਾ ਜਾ ਸਕੇ ਉਹਨਾਂ ਨੂੰ।
ਸੰਧੂ ਸਾਹਿਬ, ਤੁਸੀਂ ਵੀ ਸਰਕਾਰ ਦਾ ਹਿੱਸਾ ਹੋ, ਤੁਹਾਨੂੰ ਕੀ ਲੱਗਦਾ ਇੱਥੇ ਕੋਈ ਜਗ੍ਹਾ ਹੈ ਜਿਹੜੀ ਦੇ ਆਪਾਂ ਗਊ ਵੰਸ਼ ਵਾਸਤੇ ਕਰ ਸਕਦੇ ਹਾਂ?
ਜੀ ਜੇ ਜਗ੍ਹਾ ਹੈਗੀ ਹੈ, ਮੈਂ ਤਿੰਨ ਸੌ ਛੱਬੀ ਏਕੜ ਮੋਰਾ ਖਾਕਟਾਂ ਪਿੰਡ, ਮੈਂ ਸਾਰੇ ਵੇਰਵੇ ਸਰਕਾਰ ਨੂੰ ਪਹਿਲਾਂ ਵੀ ਦਿੱਤੇ ਹੋਏ ਨੇ, ਮੈਂ ਦੁਬਾਰਾ ਵੀ ਰਿਮਾਈਂਡ ਕਰਾਵਾਂਗਾ ਔਰ ਪੰਜਾਬ ਸਰਕਾਰ ਦੇ ਬਾਕੀ ਨੁਮਾਇੰਦਿਆਂ ਨੂੰ ਵੀ ਸਾਰਿਆਂ ਨੂੰ ਮੈਂ ਕਿਹਾ ਹੈ ਕਿ ਤੁਸੀਂ ਵੀ ਟਾਈਮ ਟੂ ਟਾਈਮ ਸਾਰੀ ਆਪਦੀ ਗੱਲ ਕਰੋ, ਤਾਂ ਕਿ ਇਹ ਬਣਦਾ ਹੱਕ ਜਿਹੜਾ ਗਊ ਮਾਤਾ ਦਾ ਆਪਾਂ ਉਹਨਾਂ ਨੂੰ ਦਵਾਈਏ।
ਠੀਕ, thank you.